ਦੇ ਕਾ ਦੇ ਰਹੇ ਵਰ ਜੋ ਪ੍ਰੇਮ ਦੇ ਸਾਗਰ ਦੁਨੀਆ ਦੇ ਰਾਕੇ ਗੁਰੂ ਤੇਗ ਬਹਾਦਰ ਗੁਰੂ ਸਾਹਿਬ ਦੀ ਲਾਸਾਨੀ ਕੁਰਬਾਨੀ ਤੇ ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਮੌਤ ਹੀ ਪਿਆਰੇ ਸਿੱਖ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਉਹਨਾਂ ਦੀਆਂ ਕੁਰਬਾਨੀਆਂ ਉਹਨਾਂ ਸਾਰਿਆਂ ਨੂੰ ਜਿਹੜੀ ਹੈਗੀ ਆਉਣ ਵਾਲੀ ਪੀੜ੍ਹੀ ਤੋਂ ਜਾਣੋ ਕਰਵਾਇਆ ਜਾ ਰਿਹਾ ਉਹਨਾਂ ਨੇ ਧਾਰਮਿਕ ਆਜ਼ਾਦੀ ਵਾਸਤੇ ਨੁਕੀਏ ਅਧਿਕਾਰਾਂ ਵਾਸਤੇ ਇਨਸਾਫ ਵਾਸਤੇ ਆਪਣੀ ਕੁਰਬਾਨੀ ਦਿੱਤੀ ਔਰ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਉਹ ਜਿਹੜੇ ਸਾਡੇ ਮਹਾਨ ਛੜੇ ਸਾਨੂੰ ਗੁਰੂਆਂ ਨੇ ਜੋ ਸਾਨੂੰ ਰਸਤਾ ਦਿਖਾਇਆ ਉਹਦੇ ਤੋਂ ਜਾਣੂ ਹੋਣ ਉਹਨਾਂ ਬਾਰੇ ਜਾਣਕਾਰੀ ਦਿੱਤੀ ਜਾਵੇ ਔਰ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਇਹ ਸਮਾਗਮ ਜਿਹੜੇ ਆ ਇਹ ਹੁਣ ਲਗਾਤਾਰ ਚੱਲਣਗੇ 25 ਨਵੰਬਰ ਤੱਕ ਇਸ ਤੋਂ ਬਾਅਦ ਜਿਹੜਾ ਹੈਗਾ 22 ਤਰੀਕ ਨੂੰ ਜਿਹੜਾ ਹੈਗਾ 22 ਤੋਂ ਲੈ ਕੇ 25 ਤੱਕ ਸ੍ਰੀ ਅਨੰਦਪੁਰ ਸਾਹਿਬ ਸਾਰੇ ਸੂਬਿਆਂ ਦੇ ਮੁੱਖ ਮੰਤਰੀ ਬਹੁਤ ਸਾਰੇ ਦੇਸ਼ਾਂ ਦੇ ਐਮਬੈਸਡਰਸ ਔਰ ਸਿੱਖ ਧਰਮ ਨਾਲ ਜੁੜੇ ਹੋਏ ਜਾਂ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਪੈਰੋਕਾਰ ਆ ਉਹ ਪੂਰੀ ਦੁਨੀਆ ਚੋਂ ਪਹੁੰਚ ਰਹੇ ਆ ਤੋਂ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਆ ਕੇ ਜਿਹੜਾ ਹੈਗਾ ਉਹ ਗੁਰੂ ਦਾ ਅਸ਼ੀਰਵਾਦ ਪ੍ਰਾਪਤ ਕਰੋ ਆਸੀਸ ਹੈ ਇਹ ਸਾਡੇ ਸਿਰਸਾ ਨੂੰ ਤਰੇਗਾ